ਰਾਣਾ ਆਪਾਂ ਜੀ ਆਪਣੀ ਟੀਮ ਪੰਜਾਬ ਵੱਲੋਂ 100% ਰੋ ਪਾਵਰ ਲਿਫਟਿੰਗ ਫੈਡਰੇਸ਼ਨ ਆ ਪਾਵਰ ਲਿਫਟਿੰਗ ਦਾ ਜਿਹੜਾ ਨੈਸ਼ਨਲ ਕੰਪੀਟੀਸ਼ਨ ਰਾਜਸਥਾਨ ਚ ਹੋਇਆ ਹੀ ਆਪਾਂ ਸਾਰੇ ਟੀਮ ਜਿੱਤ ਕੇ ਆਈ ਉੱਥੋਂ ਜਵਾਨਿਆਂ ਬੜੀ ਖੁਸ਼ੀ ਦੀ ਗੱਲ ਆ ਕਿ ਨੌਜਵਾਨ ਜਿਹੜਾ ਨੈਸ਼ਨਲ ਕੰਪੀਟੀਸ਼ਨ ਖੇਡ ਕੇ ਤੇ ਮੈਡਲ ਜਿੱਤ ਕੇ ਲਿਆਈ ਆ ਇਹਨਾਂ ਦੇ ਵਿੱਚੋਂ ਕੋਈ ਵੀ ਬੱਚਾ ਐਸਾ ਨਹੀਂ ਜਿਹੜਾ ਇੱਕ ਮੈਡਲ ਲੈ ਕੇ ਆਇਆ ਕੋਈ ਦੋ ਲੈ ਕੇ ਆਇਆ ਕੋਈ ਤਿੰਨ ਲੈ ਕੇ ਆਇਆ ਕੋਈ ਨਾਲ ਟਰੋਫੀ ਵੀ ਲੈ ਕੇ ਆਇਆ ਇਹਨਾਂ ਦੇ ਜਿਹੜੇ ਮੈਡਲ ਆ ਅਸੀਂ ਅਕਾਲ ਤੱਕ ਸਭ ਨੂੰ ਸਮਰਪਿਤ ਕਰ ਰਹੇ ਆਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਏ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਵੱਲ ਵੇਖ ਕੇ ਜਿਹੜੇ ਹੋਰ ਵੀ ਬੱਚੇ ਆ ਉਹ ਗੇਮਾਂ ਦੇ ਵਿੱਚ ਹਿੱਸਾ ਲੈਣ ਤੇ ਆਪਦੇ ਪੰਜਾਬ ਦਾ ਆਪਦੀ ਕੌਮ ਦਾ ਜਿਹੜਾ ਨਾਮ ਰੋਸ਼ਨ ਕਰਨ ਤੇ ਚੰਗੇ ਪਾਸੇ ਲੱਗਣ ਵਾਹਿਗੁਰੂ ਜੀ ਕਾ ਹਾਲ ਸਾਬ ਵਾਹਿਗੁਰੂ ਜੀ ਦੀ ਫਤਿਹ ਮੇਰਾ ਨਾਮ ਗੁਰਸੇਵਕ ਸਿੰਘ ਹੈ ਅੱਜ ਇਸ ਜੀ ਨੂੰ ਦੱਸ ਉਹ ਦਿਓ ਕਿ ਅਸੀਂ ਹਰਮੰਦਰ ਸਾਹਿਬ ਆਜਿ ਪਾਪਾ ਜੀ ਦਾ ਸ਼ੁਕਰਾਨਾ ਕਰਨ ਆਏ ਆ ਜੀ ਕਿ ਅੱਜ ਆਪਾਂ ਸਾਰੇ ਰੋਪਾਵਰ ਲਿਫਟਿੰਗ ਨੈਸ਼ਨਲ ਕੰਪੀਟੀਸ਼ਨ ਸੀ ਰਾਜਸਥਾਨ ਦੇਖੇ ਉਥੋਂ ਅਸੀਂ ਸਾਰੇ ਆਣ ਮੈਡਲ ਜਿੱਤ ਕੇ ਆਏ ਆ ਇਸ ਲਈ ਆਪਾਂ ਬਾਬਾ ਜੀ ਦਾ ਸ਼ੁਕਰਾਨਾ ਕਰਨ ਆਏ ਆ ਜੀ ਅੱਜ ਦਰਬਾਰ ਸਪੀਕਲ ਕਿੰਨੇ ਜਾਣੇ ਜੇ ਸੀ ਕਿੰਨੇ ਮੈਡਲ ਲੈ ਕੇ ਆਏ ਅਸੀਂ ਜੀ ਪੰਜ ਜਾਣੀ ਗਏ ਸੀ ਹਰ ਇੱਕ ਨੇ ਕੋਈ ਨਾ ਕੋਈ ਮੈਡਲ ਲਿੱਤਾ ਕਿਸੇ ਕੋ ਦੋ ਕਿਸੇ ਕੋ ਇੱਕ ਕਿਸੇ ਕੋ ਤਿੰਨ ਤੱਕ ਮੈਡਲ ਆਪ ਜਿੱਤ ਕੇ ਆਏ ਆ ਟਰੋ ਕਿੰਤ ਆਰਸੇਨ ਬੌਕਸਰ ਇਹ ਅੱਜ ਤੁਸੀਂ ਸਚਕਲ ਸ਼੍ਰੀਮੰਤ ਸਰਪੋਤੀ ਆ ਤੇ ਜਨ ਅਸੀਂ ਸ਼ੁਕਰਾਨਾ ਕਰਨਾ ਹੈ ਆ ਵੈਲ ਸਿੰਘ ਸਾਹਿਬ ਜੀ ਰਾਮਦਾਨੇ ਕਿਰਪਾ ਕੀਤੀ ਹੈ ਸਾਡੇ ਛੋਟੇ ਭਰਾ ਗਏ ਸੀ ਨੈਸ਼ਨਲ ਉਥੇ ਮੈਡਲ ਲੈ ਗਏ ਨੇ ਸਾਰੇ ਪੰਜੇ ਬੱਚੇ ਪੰਜੇ ਵੀ ਸਾਡੇ ਸਿਲਵਰ 골ਡ ਲੈ ਕੇ ਆਏ ਨੇ ਤੇ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਭਰਾ ਤਰੱਕੀ ਕਰਨ ਦੇ ਨੇ ਗਾ ਮਾਰਾ ਕਿਰਪਾ ਕਰੇ ਇਹਨਾਂ ਨੂੰ ਇੰਟਰਨੈਸ਼ਨਲ ਬਣਾਵੇਗਾ ਤੇ ਪੌਮ ਦਾ ਆਪਣੇ ਸਟੇਟ ਦਾ ਆਪਣੇ ਪੰਜਾਬ ਦਾ ਨਾਮ ਰੱਖਣ ਕਰਨਗੇ ਮਾਰੇ ਗਰਦਾਸ ਕਰਨਾ ਹੈ ਵੀ ਮਾਰੇ ਇਹਨਾਂ ਨੂੰ ਹੋਰ ਰੱਖੀ ਬਖਸ਼ੀ ਚੜ੍ਹਦੀ ਕਲਾ ਰੱਖੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਭਾਈ ਮੇਰਾ ਨਾਮ ਹਰਮਿੰਦਰ ਸਿੰਘ ਫੈਰੀ ਸ੍ਰੀ ਅੰਮ੍ਰਿਤਸਰ ਫੈਰੀ ਆਏ ਸ਼ੁਕਰਾਨਾ ਕਰਨਾ ਹੈ ਗੁਰੂ ਮਹਾਰਾਜ ਜੀ ਦਾ ਕਹਾ ਤੱਕ ਸਾਹਿਬ ਬਹੁਤ ਸ਼ੁਕਰਾਨਾ ਸ਼ੁਕਰਾਨਾ ਆਪਾਂ ਜੀ ਆਪਣੀ ਟੀਮ ਪੰਜਾਬ ਵੱਲੋਂ 100% ਰੋ ਪਾਵਰ ਲਿਫਟਿੰਗ ਫੈਡਰੇਸ਼ਨ ਆ ਪਾਵਰ ਲਿਫਟਿੰਗ ਦਾ ਜਿਹੜਾ ਨੈਸ਼ਨਲ ਕੰਪੀਟੀਸ਼ਨ ਰਾਜਸਥਾਨ ਚ ਹੋਇਆ ਹੀ ਆਪਾਂ ਸਾਰੇ ਟੀਮ ਜਿੱਤ ਕੇ ਆਈ ਉੱਥੋਂ ਆਪਣੇ ਸਾਰੇ ਮੁੰਡੇ ਕੋਈ ਜੂਨੀਅਰ ਸਭ ਜੂਨੀਅਰ 16 16 ਸਾਲ ਦੇ ਬੱਚੇ ਆ ਜਿਨ੍ਹਾਂ ਦੇ ਮੈਡਲ ਆਏ ਨੈਸ਼ਨਲ ਹਾਂਜੀ ਟੋਟਲ ਕਿੰਨੇ ਜਾਣੇ ਸੀ ਕਿਤੇ ਕਿੰਨੇ ਮੈਡਲ ਆਏ ਅਸੀਂ 5 ਜਾਣੇ ਗਏ ਸੀ ਤੇ ਲਗਭਗ ਸਾਰਿਆਂ ਦੇ 2 2 3 ਦਿਨ ਮੈਡਲ ਆਏ ਕਿੰਨਾ ਕਮਾਨ ਮਹਿਸੂਸ ਹਦਾ ਕਿਹੜਾ ਮਾਣ ਬਸ ਚੜਦੀ ਕਲਾ ਗੁਰੂ ਸਾਹਿਬ ਦੀ ਬਹੁਤ ਕਿਰਪਾ ਵਾ ਬਹੁਤ ਖੁਸ਼ੀ ਹੈ ਤੇ ਇਹਨਾਂ ਦੀ ਮਿਹਨਤ ਕੀਤੀ ਸਾਰੇ ਬੱਚਿਆਂ ਨੇ ਆਪਣੇ ਬਹੁਤ ਮਿਹਨਤ ਕੀਤੀ ਆਪਣੇ ਕੋਚ ਸਾਹਿਬ ਨੇ ਆਪਣੇ ਭਾਜੀ ਵੱਡੇ ਉਹ ਸਭ ਸਰਦਾਰ ਜਗਤਾਰ ਬੌਕਸਰ ਭਾਜੀ ਇਹ ਵੀ ਆਪਣੇ ਬੌਕਸਿੰਗ ਦੇ ਆਪਣੇ ਟਾਈਮ ਦੇ ਪੂਰੇ ਖਿਡਾਰੀ ਕਿੰਨਾ ਟਾਈਮ ਲੱਗਾ ਕੰਪੀਟੀਸ਼ਨ ਵਿੱਚ ਭਾਜੀ ਸ਼ੁਰੂ ਤੋਂ ਹੀ ਲੱਗੇ ਮਿਹਨਤ ਕਰਨ ਲੱਗੇ ਆ ਇਹ ਇਹਦਾ ਕੋਈ ਟਾਈਮ ਨਹੀਂ ਹੁੰਦਾ ਮਿਹਨਤ ਕਦੀ ਨਹੀਂ ਮੁੱਕਦੀ ਇਹ ਸਾਲਾ ਸਾਲ ਐਂਡ ਤੱਕ ਚੱਲਦੀ ਹੈ ਅੱਜ ਕੱਲ ਦੀ ਯੰਗ ਪੀੜੀ ਨੂੰ ਕੀ ਸਬੇਕ ਦਿੰਦਾ ਬਸ ਭਾਜੀ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੇ ਨਸ਼ੇ ਛੱਡੋ ਪਹਿਲਾਂ ਤੇ ਗੁਰੂ ਵਾਲੇ ਬਣੋ ਗੁਰੂ ਘਰ ਨਾਲ ਜੁੜੋ ਤੇ ਆਪਣੇ ਜਿਹੜੇ ਸ਼ੌਂਕ ਚੰਗੇ ਰੱਖੋ ਸਪੋਰਟਸ ਤੋਂ ਹਿਸਾਲੋ ਵੱਧ ਤੋਂ ਵੱਧ ਆਪਣੇ ਮਾਪਿਓ ਦਾ ਆਪਣੀ ਕੌਮ ਦਾ ਨਾਮ ਰੋਸ਼ਨ ਕਰੋ ਕਿਹੜੇ ਵੀਡ ਕਿੰਨੇ ਕਿੰਨੇ ਮੀਟ ਚ ਤੇ ਕਿੰਨਾ ਵੀਟ ਚ ਆ ਹਾਂਜੀ ਆਪਣੇ ਭਾਜੀ ਆ ਸਾਰੇ ਬੱਚੇ ਸਭ ਜੂਨੀਅਰ ਕੋਈ 16 ਸਾਲ ਦਾ ਤੇ ਆਪਣੀਆਂ ਆਪਣੀਆਂ ਕੈਟੇਗਰੀਆਂ ਚ ਸਾਰੇ ਵਿਨਰ ਨੇ ਇਹ ਇਹ ਦੇ ਹਿਸਾਬ ਨਾਲ ਵੇਖੋ ਜੀ 16 ਸਾਲ ਦਾ ਬੱਚਾ ਅੱਜ ਕੱਲ ਕੀ ਕਰਦੇ ਆ ਰੀਲਾ ਬਣਾ ਲੀਆਂ ਆਸ਼ਕੀਆਂ ਮਾਰ ਲੀਆਂ ਆ ਸਾਡੇ ਬੱਚੇ ਵੇਖੋ ਅਜੇ ਇੰਨੀ ਅਹਿਜਾ ਕੀ ਤੇ ਇਹ ਇੰਡੀਆ ਵਾਸਤੇ ਮੈਡਲ ਲੈ ਕੇ ਆਏ ਕਿੰਨਾ ਕਮਾਲ ਮਹਿਸੂਸ ਮਾਣ ਬਹੁਤ ਮਾਣ ਮਹਿਸੂਸ ਹੋ ਰਿਹਾ ਗੁਰੂ ਸਾਹਿਬ ਨੇ ਬਹੁਤ ਦੇਰ ਭਾ ਦਿੱਤੀ ਸਾਰੇ ਆ ਵੱਡੇ ਭਰਾ ਇਹੋ ਜੇ ਇਧਰੋਂ ਆਪਣਾ ਸਰਕਲ ਚੰਗਾ ਹੁੰਦਾ ਨਾ ਕੋਚ ਹੋਣ ਨਾਲ ਸਪੋਰਟਸ ਵਾਲੇ ਇਧਰੋਂ ਭਰਾ ਹੁਣ ਸਾਰੇ ਵਧੀਆ ਸਰਕਲ ਵਾਲੇ ਹੋਣ ਤੇ ਫਿਰ ਆਪਾਂ ਸਹੀ ਰਾ ਹੀ ਬੰਨੇ ਸੰਘਾ ਕੇਲੇ ਮੈਡਲ ਜਿੱਤ ਕੇ ਆਏ ਭਾਜੀ ਮੇਰਾ ਤਾਂ ਆਇਆ ਜੇ ਇੱਕ 골ਡ ਤੇ ਦੋ ਸਿਲਵਰ ਇਹ ਮੈਨੂੰ ਮਤਲਬ ਬੈਂਚ ਪ੍ਰੈਸ ਤੇ ਮਿਲਿਆ ਤੇ ਫੁੱਲ ਪਾਵਰ ਚ ਸਿਲਵਰ ਮਿਲੇ ਤੇ ਆ ਸਾਰੇ ਵੀਰਾਂ ਦਾ ਕਿਸੇ ਦਾ ਬ੍ਰੌਂਜ਼ ਘਟੋਗਾਟਾ ਦੇ 15 16 ਮੈਡਲ ਆਏ ਪੰਜਾਬ ਸਰਕਾਰ ਜਾਂ ਕਿਸੇ ਉਹ ਜਿਹੜੇ ਤੁਹਾਡੇ ਪਹੁੰਚ ਕੀਤੀ ਕੀ ਪਹੁੰਚ ਕੀ ਕਰਨੀ ਇੱਥੇ ਸਰਕਾਰਾਂ ਨੂੰ ਪਤਾ ਹੀ ਨਹੀਂ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਇੱਥੇ ਦੇ ਕਿਸੇ ਨੂੰ ਪਤਾ ਹੀ ਨਹੀਂ ਕਿ ਐਡਾ ਤਕੜਾ ਨੈਸ਼ਨਲ ਕੰਪੀਟੀਸ਼ਨ ਰਾਜਸਥਾਨ ਹੁੰਦਿਆ ਉਹ ਤੇ ਸੀ ਆਪਣੇ ਬਲਬੂਤੇ ਤੇ ਗਏ ਆ ਆਪਣੇ ਜੋਰ ਤੇ ਗਏ ਆ ਜੇ ਬੈਂਚ ਬੈਂਚ ਤੇ ਲਾਵਾ ਗੱਲ ਕਰੀ ਹੋਰ ਕੋਈ ਗੇਮ ਹੁੰਦੀ ਤਾਂ ਹਰ ਕੋਈ ਨੈਸ਼ਨਲ ਮੀਡੀਆ ਤਾਂ ਭਾਜੀ ক্রিকেট ਹੋ ਗਈ ਇਹ ਚੀਜ਼ਾਂ ਚ ਕੀ ਜੀ ਇੱਕ ਕੈਚ ਫੜ ਲਿਆ ਤੇ ਕੋਈ ਛੱਕਾ ਮਾਰਤਾ ਤੇ ਲੱਖਾਂ ਰੁਪਏ ਲਖਰ ਵੀ ਮਿਲ ਜਾਂਦੇ ਆ ਸਾਡੀਆਂ ਗੇਮਾਂ 'ਚ ਮਤਲਬ ਜਾਨ ਦੀ ਬੌਜੀ ਲੱਗ ਜਾਂਦੀ ਪਾਜੀ ਤੁਸੀਂ ਲਾਓ ਪਾਵਰ ਲਿਫਟਿੰਗ ਆ ਰੀਡ ਦੀ ਹੱਡੀਆਂ ਜਿਹੜੀਆਂ ਇੰਜਰੀਆਂ ਆ ਜਾਂਦੀਆਂ ਕੋਈ ਗੇਮ ਲਾ ਲਓ ਬਾਕਸਿੰਗ ਲਾ ਲਓ ਮੁੰਡਿਆਂ ਦੇ ਤੁਸੀਂ ਮਤਲਬ ਇਹ ਜਾਨ ਤੇ ਖੇਲ ਕੇ ਆਪਣੀਆਂ ਗੇਮਾਂ ਹੁੰਦੀਆਂ ਪਰ ਸਰਕਾਰ ਨੇ ਭਾਜੀ ਕੀ ਅਸੀਂ ਉਮੀਦ ਕਰ ਸਕਦੇ ਆ ਸਰਕਾਰ ਨਸ਼ਾ ਬੰਦ ਕਰਾ ਦੇ ਇੰਨੀ ਬੜੀ ਉਮੀਦ ਆ ਕਿ ਇਹ ਮੁੰਡੇ ਆਪਣੇ ਸਹੀ ਰਾਹ ਪੈ ਜਾਣਗੇ ਸਾਨੂੰ ਉਹਨਾਂ ਨੇ ਕੀ ਦੇਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਇਹ ਸਾਰੇ ਜਿਹੜੇ ਨੌਜਵਾਨ ਐ ਵੀਰਿਆ ਇਹ ਪਾਵਰ ਲਿਫਟਿੰਗ ਦੇ ਵਿੱਚ ਇੱਕ ਨੈਸ਼ਨਲ ਕੰਪੀਟੀਸ਼ਨ ਹੋਇਆ ਰਾਜਸਥਾਨ ਦੇ ਵਿੱਚ ਇਹ ਸਾਰੇ ਜਿਹੜੇ ਆ ਇੱਕ ਇਹਨਾਂ ਚੋਂ ਇਹ ਵੀਰਿਆ 28 29 ਸਾਲ ਦਾ ਬਾਕੀ ਸਾਰੇ ਜਿਹੜੇ ਬੱਚੇ ਆ 20 ਸਾਲ ਤੋਂ ਥੱਲੇ ਆ ਕੋਈ 15 ਸਾਲ ਕੋਈ 16 ਸਾਲ ਦੇਖੋ ਅੱਜ ਜਿਹੜੀ ਸਾਡੀ ਨੌਜਵਾਨੀ ਆ ਪੁੱਠੇ ਰਾਵਾਂ ਤੇ ਤੁਰਪੀ ਆ ਉਹ ਮੋਬਾਈਲ ਚਲਾਉਂਦੀ ਆ ਰੀਲਾਂ ਬਣਾਉਂਦੀ ਆ ਮੋਬਾਈਲਾਂ ਤੇ ਗੇਮਾਂ ਖੇਡਦੀ ਆ ਤੇ ਜ਼ਮੀਨੀ ਪੱਧਰ ਤੇ ਕੁਝ ਨਹੀਂ ਕਰਦੀ ਇਹ ਜਿਹੜੇ ਨੌਜਵਾਨ ਐ ਬੜੀ ਖੁਸ਼ੀ ਦੀ ਗੱਲ ਆ ਕਿ ਨੌਜਵਾਨ ਜਿਹੜਾ ਨੈਸ਼ਨਲ ਕੰਪੀਟੀਸ਼ਨ ਖੇਡ ਕੇ ਤੇ ਮੈਡਲ ਜਿੱਤ ਕੇ ਲਿਆਈ ਆ ਇਹਨਾਂ ਦੇ ਵਿੱਚੋਂ ਕੋਈ ਵੀ ਬੱਚਾ ਐਸਾ ਨਹੀਂ ਜਿਹੜਾ ਇੱਕ ਮੈਡਲ ਲੈ ਕੇ ਆਇਆ ਕੋਈ ਦੋ ਲੈ ਕੇ ਆਇਆ ਕੋਈ ਤਿੰਨ ਲੈ ਕੇ ਆਇਆ ਕੋਈ ਨਾਲ ਟਰੋਫੀ ਵੀ ਲੈ ਕੇ ਆਇਆ ਸੋ ਬੜਾ ਇਹਨਾਂ ਤੇ ਅੱਜ ਖੁਸ਼ੀ ਹੋਈ ਆ ਤੇ ਇਹਨਾਂ ਦੇ ਜਿਹੜੇ ਮੈਡਲ ਆ ਅਸੀਂ ਅਕਾਲ ਤੱਕ ਸਭ ਨੂੰ ਸਮਰਪਿਤ ਕਰਨਾ ਆਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਂ ਤੇ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਵੱਲ ਵੇਖ ਕੇ ਜਿਹੜੇ ਹੋਰ ਵੀ ਬੱਚੇ ਆ ਉਹ ਗੇਮਾਂ ਦੇ ਵਿੱਚ ਹਿੱਸਾ ਲੈਣ ਤੇ ਆਪਦੇ ਪੰਜਾਬ ਦਾ ਆਪਦੀ ਕੌਮ ਦਾ ਜਿਹੜਾ ਨਾਮ ਰੋਸ਼ਨ ਕਰਨ ਤੇ ਚੰਗੇ ਪਾਸੇ ਲੱਗਣ ਤੇ ਕਾਜੀ ਸਰਕਾਰਾਂ ਨੂੰ ਗੱਦਾ ਦੇ ਹੈ ਕਿਉਂਕਿ ਹੋਰ ਕੋਈ ਬੇਮ ਹੁੰਦੀ ਤਾਂ ਹੁਣ ਤੱਕ ਤਵੀ ਵੱਡੇ ਵੱਡੇ ਜਿੱਦਾਂ ਕ੍ਰਿਕਟ ਆਏ ਦਿਨ ਉਹ ਵੀ ਆਏ ਜੀ ਵੱਡੇ ਵੱਡੇ ਸਟਾਰ ਅੱਗੇ ਪਿੱਛੇ ਘੁੰਮਦੇ ਤੇ ਇਹਨਾਂ ਨੂੰ ਕੋਈ ਪੁੱਛਦਾ ਨਹੀਂ ਦੇਖੋ ਮੈਂ ਇਹ ਮੀਡੀਆ ਨੂੰ ਬੇਨਤੀ ਕਰਦਾ ਵਾਂ ਕਿ ਮੀਡੀਆ ਤੋਂ ਸਾਡੀ ਗੱਲ ਜਿਹੜੀ ਹੈ ਸ਼ਾਇਦ ਸਰਕਾਰਾਂ ਤੱਕ ਜਾਵੇ ਕਿਉਂਕਿ ਜੇ ਆਪਾਂ ਹੋਂਦੇ ਮੱਥਾ ਟੇਕ ਕੇ ਚੱਲ ਜਾਂਦੇ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਣਾ ਤੁਸੀਂ ਆਏ ਹੋ ਤੁਸੀਂ ਸਾਡੀ ਆਵਾਜ਼ ਬਣੋ ਇਹਨਾਂ ਨੌਜਵਾਨਾਂ ਦੀ ਆਵਾਜ਼ ਬਣੋ ਸਰਕਾਰਾਂ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਓ ਕਿ ਜਿਹੜੇ ਨੌਜਵਾਨੇ ਗੇਮਾਂ ਕਰਦੇ ਆ ਉਹਨਾਂ ਨੂੰ ਕੋਈ ਨਾ ਕੋਈ ਫੈਸਿਲਿਟੀ ਦਿੱਤੀ ਜਾਵੇ ਇਹੋ ਹੀ ਗਾਹ ਹੋ ਕੇ ਜਿਹੜਾ ਪੰਜਾਬ ਦਾ ਨਾਮ ਰੌਸ਼ਨ ਕਰਨਗੇ। ਦੇਖੋ ਜਿਹੜੇ ਨੌਜਵਾਨ ਆ ਇਹਨਾਂ ਨੂੰ ਜੇ ਤੁਸੀਂ ਪੁੱਛੋਗੇ ਤੇ ਘੱਟ ਤੋਂ ਘੱਟ ਇਹਨਾਂ ਦਾ 4-5 400 ਤੋਂ 500 ਰੁਪਿਆ ਰੋਜ਼ ਦਾ ਖਰਚਾ ਹੈ ਇਸ ਗੇਮ ਦਾ। ਔਰ ਇਹ ਜਿਹੜੀ ਗੇਮ ਜਿੱਤ ਕੇ ਲਿਆਏ ਇਹਨਾਂ ਨੂੰ ਮੈਡਲ ਤੇ ਸਰਟੀਫਿਕੇਟ ਮਿਲੇ ਆ ਕੋਈ ਨਗਦ ਇਨਾਮੀ ਨਹੀਂ ਮਿਲਿਆ। ਇਹ ਬੱਚੇ ਆਪਣੀ 12-1200 ਦੀ ਟਿਕਟ ਜਾਣ ਦੀ 12-1400 ਦੀ ਆਉਣ ਦੀ ਉਥੇ ਰਹਿਣ ਦਾ ਖਰਚਾ, ਖਾਣ ਪੀਣ ਦਾ ਖਰਚਾ ਸਾਰਾ ਆਪਣੀ ਜੇਬਾਂ ਚੋਂ ਕੀਤਾ ਇਹਨਾਂ ਨੇ। ਔਰ ਸਾਰੇ ਨਾਲੋਂ ਜ਼ਿਆਦਾ ਖਰਚਾ ਜਿਹੜੇ ਇਹਨਾਂ ਤੇ ਜਗਤਾਰ ਭਾਜੀ ਬੌਕਸਰ ਹੈ ਤੇ ਹੈਰੀ ਪਿੰਡਰਿਆ ਇਹਨਾਂ ਦਾ ਕਲੱਬ ਹੈ ਇਹ ਤੇ ਜਗਤਾਰ ਭਾਜੀ ਨਾਲ ਕੇ ਜਿਹੜੇ ਬੱਚਿਆਂ ਨੂੰ ਟ੍ਰੇਨ ਕਰਦੇ ਆ ਔਰ ਇਹਨਾਂ ਦੇ ਕਲੱਬ ਦੇ ਵਿੱਚ ਆ ਕੇ ਵੇਖੋ ਬਹੁਤ ਨੌਜਵਾਨ ਨੇ ਆ ਜਿਨ੍ਹਾਂ ਦੇ ਸਰੀਰ ਵੇਖ ਕੇ ਜਿਹੜੀ ਰੂਹ ਖੁਸ਼ ਹੋ ਜਾਂਦੀ ਹੈ ਔਰ ਇਹ ਜਿਹੜੇ ਬੱਚੇ ਆ ਇਹ ਬਿਨਾ ਕਿਸੇ ਮੈਡੀਸਨ ਤੋਂ ਤਿਆਰ ਕੀਤੇ ਇਹਨਾਂ ਕੋਚ ਉਹਨਾਂ ਨੇ ਕੋਈ ਇਹਨਾਂ ਨੂੰ ਮੈਡੀਸਨ ਨਹੀਂ ਨੇਚਰਲ ਮੈਡੀਸਨ ਦੇ ਨਾਲ ਤਿਆਰ ਕੀਤੇ ਆ ਔਰ ਇਹਨਾਂ ਬੱਚਿਆਂ ਦੀ ਹੌਸਲਾ ਵਜਾਈ ਜਿਹੜੀ ਸਰਕਾਰ ਨੂੰ ਕਰਨੀ ਚਾਹੀਦੀ ਆ ਲੋਕਲ ਐਮ ਐਲ ਏ ਨੂੰ ਕਰਨੀ ਚਾਹੀਦੀ ਆ ਕੱਲ ਜਦੋਂ ਅਸੀਂ ਸਟੇਸ਼ਨ ਤੇ ਇਹਨਾਂ ਨੂੰ ਲੈਣ ਗਏ ਤੇ ਉੱਥੇ ਕੋਈ ਵੀ ਨਹੀਂ ਜਿਹੜਾ ਇਹਨਾਂ ਨੂੰ ਆਪਾਂ ਲੈਣ ਗਏ ਸੋ ਸਰਕਾਰਾਂ ਨੂੰ ਬੇਨਤੀ ਆ ਕਿ ਜਿਹੜੇ ਕੋਈ ਵੀ ਗੇਮ ਕਰਦਾ ਹੋਣਾ ਜਿਹੜੀ ਜ਼ੋਰ ਵਾਲੀ ਕੋਈ ਗੇਮ ਕਰਦਾ ਉਹਨਾਂ ਦਾ ਸਾਥ ਦਿੱਤਾ ਜਾਵੇ ਉਹਨਾਂ ਦੀ ਮਦਦ ਕੀਤੀ ਜਾਵੇ ਉਹਨਾਂ ਨੂੰ ਸਕੂਲ ਦੇ ਵਿੱਚ ਫੈਸਿਲਿਟੀਆਂ ਦਿੱਤੀਆਂ ਜਾਣ ਇਹਨਾਂ 'ਚ ਦੋ ਨੌਜਵਾਨ ਨੇ ਆ ਜਿਹੜੇ ਕੰਮਕਾਰ ਕਰਦੇ ਆ 8ਵੀਂ ਪੜ੍ਹੇ ਆ ਵਿਚਾਰੇ ਅੱਗੋਂ ਕੰਮ ਕਰ ਦੁਕਾਨਾਂ ਤੇ ਲੱਗੇ ਕੋਈ ਮਾੜਾ ਮੋਟਾ ਕਾਰੋਬਾਰ ਕਰਨ ਦੇ ਆ ਜਿਹਨਾਂ ਗਰੀਬ ਘਰਾਂ ਦੇ ਬੱਚਿਆਂ ਦੀ ਬਾਹ ਫੜੀ ਜਾਏਗੀ ਤੇ ਮੈਨੂੰ ਲੱਗਦਾ ਵੀ ਪੰਜਾਬ ਦਾ ਪੂਰਾ ਨਾਂ ਜਿਹੜਾ ਰੋਸ਼ਨ ਕਰਨਗੇ